ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਪੱਤਰਕਾਰ ਗੁਰਪ੍ਰੀਤ ਕੋਟਲੀ ਜੋ ਕਿ ਕਿਸਾਨ ਮੋਰਚੇ ਉੱਪਰੇ ਪਹੁੰਚਿਆ ਹੋਇਆ, ਲਾਈਵ ਕਰ ਰਿਹਾ, ਤੇ ਇਹਨਾਂ ਨੇ ਕੈਪਸ਼ਨ ਦੇਖ ਲਓ ਕੀ ਲਾਇਆ ਹੋਇਆ। ਅੱਥਰੂ ਗੈਸ ਦੇ ਗੋਲਿਆਂ ਤੇ ਲਾਠੀਆਂ ਨੇ ਖਦੇੜੇ ਕਿਸਾਨ, ਖਨੌਰੀ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਨੂੰ ਵਾਹਣੋ ਵਾਹਣੀ ਭਜਾਇਆ ਪੁਲਿਸ ਨੇ, ਇਸ ਵਾਰ ਦਿੱਲੀ ਬੜੀ ਦੂਰ ਹੈ। ਭਰਾਵਾ, ਦਿੱਲੀ ਦੂਰ ਹੋਵੇ ਚਾਹੇ ਨੇੜੇ ਹੋਵੇ ਯਾਰ, ਤੂੰ ਕੈਪਸ਼ਨ ਸਹੀ ਕਰ ਆਪਦੀ। ਹੈਂ, ਇਹਦਾ ਤਾਂ ਇਹ ਨਹੀਂ ਪਤਾ ਲੱਗਦਾ ਇਹ ਸਰਕਾਰ ਵੱਲ ਆ ਕਿ ਸਰ ਕਿਸਾਨਾਂ ਵੱਲ ਆ। ਹੈਂ, ਹੈ ਇਹ ਪੰਜਾਬ ਦਾ ਵਾ। ਮਾੜੀ ਮੋਟੀ ਯਾਰ ਸ਼ਰਮ ਕਰਿਆ ਕਰੋ, ਇਹ ਜਿਹੇ ਪੱਤਰਕਾਰ ਆ ਜਿਹੜੇ। ਜੇ ਸਪੋਰਟ ਕਰਨ ਗਏ ਆ ਤਾਂ ਕਿਸਾਨਾਂ ਦੀ ਸਪੋਰਟ ਕਰ, ਭਜਾਉਣ ਨੂੰ ਦੱਸ ਦੇ ਕਿੱਥੇ ਭਜਾ ਦੇਣਗੇ ਕਿਸਾਨਾਂ ਨੂੰ। ਉਹ ਭਜਾ ਦੂ ਸਰਕਾਰ? ਅੱਗੇ ਭਜਾਇਆ ਸਰਕਾਰ ਨੇ? ਦਿੱਲੀ ਜਿੱਤ ਕੇ ਆਏ, ਦਿੱਲੀ ਹੁਣ ਵੀ ਜਿੱਤਣਗੇ। ਇਹਦੇ ਵਰਗੇ ਵਿਕੇ ਹੁੰਦੇ ਆ ਪੱਤਰਕਾਰ ਯਾਰ। ਇਹਨੂੰ ਮਾੜੀ ਜਿਹੀ ਸੁਮੱਤ ਬਖਸ਼ੋ। ਇਹਨੂੰ ਕਮੈਂਟਾਂ ਦੇ ਵਿੱਚ ਦੱਸੋ ਇਹਨੂੰ ਵੀ ਕੈਪਸ਼ਨ ਸਹੀ ਕਰ ਆਪਦੀ। ਬੰਦਿਆਂ ਵਾਲੇ ਕੰਮ ਕਰਿਆ ਕਰੋ, ਜੇ ਤੁਸੀਂ ਪੱਤਰਕਾਰੀ ਕਰਨੀ ਆ ਚੱਜ ਦੇ ਢੰਗ ਨਾਲ ਕਰਿਆ ਕਰੋ। ਗੁਰਪ੍ਰੀਤ ਕੋਟਲੀ।